ਹਾਂਜੀ, ਸੁਣ ਕੇ ਜ਼ਰਾ। ਓ ਮੂੰਹ ਤੇ ਵੱਜਿਆ ਲਫੇੜਾ ਬਹਿਮ ਕੱਢਿਆ ਏ ਤੇਰਾ, ਮੂੰਹ ਤੇ ਵੱਜਿਆ ਲਫੇੜਾ ਵਹਿਮ ਕੱਢਿਆ ਏ ਤੇਰਾ। ਤੇਰੀ ਬਿੰਗੀ ਜਹੀ ਬੂਥੀ ਦਿੱਤੇ ਕੁੱਟ ਕੰਗਣਾ, ਕੁੱਟ ਕੰਗਣਾ। ਜੇ ਮੂਹਰੇ ਹੁੰਦੇ ਨਾ ਸਿਪਾਹੀ, ਤੂੰ ਤਾਂ ਮੁੜ ਕੇ ਪੰਜਾਬ ਵੱਲ ਨਹੀਂ ਸੀ ਲੰਘਣਾ, ਜੇ ਮੂਹਰੇ ਹੁੰਦੇ ਨਾ ਸਿਪਾਹੀ। ਓ ਕਿੱਦਣ ਦੀ ਬੋਲਦੀ ਸੀ, ਚੱਕਦੀ ਸੀ ਅੱਤ ਨੀ, ਹੱਥ ਸੀ ਪੰਜਾਬੀ ਬਹੁਤਾ ਲੱਗੀ ਹੋਣੀ ਸੱਟ ਨੀ। ਕਿੱਦਣ ਦੀ ਬੋਲਦੀ ਸੀ, ਚੱਕਦੀ ਸੀ ਅੱਤ ਨੀ, ਹੱਥ ਸੀ ਪੰਜਾਬੀ ਬਹੁਤਾ ਲੱਗੀ ਹੋਣੀ ਸੱਟ ਨੀ। ਗੱਲ ਆਮ ਨਾ ਤੂੰ ਜਾਣੀ, ਅਸੀਂ ਹੈਗੇ ਬਿੱਲੋ ਖਾਸ, ਅਸੀਂ ਹੁੰਨੇ ਆਂ ਪੰਜਾਬੀ, ਉਤੋਂ ਅਸੀਂ ਸਰਦਾਰ। ਜਾ ਕੇ ਦੇਖ ਲੈ ਤੂੰ ਸ਼ੀਸ਼ਾ, ਮੂੰਹ ਤੇ ਛਾਪਤਾ ਪੰਜਾਬ। ਬੂਥਾ ਕਰਤਾ ਗੁਲਾਬੀ ਜਿਹੜਾ ਤੇਨੂੰ ਫੱਬਣਾ, ਤੇਨੂੰ ਫੱਬਣਾ। ਜੇ ਮੂਹਰੇ ਹੁੰਦੇ ਨਾ ਸਿਪਾਹੀ, ਤੂੰ ਤਾਂ ਮੁੜ ਕੇ ਪੰਜਾਬ ਵਿੱਚ ਨਹੀਂ ਸੀ ਲੰਘਣਾ, ਜੇ ਮੂਹਰੇ ਹੁੰਦੇ ਨਾ ਸਿਪਾਹੀ। ਦੱਸ ਦੇ ਤੂੰ ਹੁਣ ਕਦੋਂ ਆਉਣਾ ਏ ਪੰਜਾਬ, ਕੁਲਵਿੰਦਰ ਕੌਰ ਇੱਕ ਨਾਮ ਰੱਖੀਂ ਯਾਦ। ਦੱਸ ਦੇ ਤੂੰ ਹੁਣ ਕਦੋਂ ਆਉਣਾ ਏ ਪੰਜਾਬ, ਕੁਲਵਿੰਦਰ ਕੌਰ ਇੱਕ ਨਾਮ ਰੱਖੀਂ ਯਾਦ। ਤੇਰੀ ਗੱਲ ਦਾ ਜਵਾਬ ਦਿੱਤਾ ਤੇਰੀ ਗੱਲ ਉਤੇ, ਤੇਰੀ ਗੱਲ ਦਾ ਜਵਾਬ ਦਿੱਤਾ ਤੇਰੀ ਗੱਲ ਉਤੇ। ਮੈਂ ਤਾਂ ਗੀਤ ਲਿਖੀ ਬੈਠਾ ਤੇਰੀ ਦੂਜੀ ਗੱਲ ਉਤੇ, ਮੈਂ ਤਾਂ ਗੀਤ ਲਿਖੀ ਬੈਠਾ ਤੇਰੀ ਦੂਜੀ ਗੱਲ ਉਤੇ। ਚੰਡੀਗੜ੍ਹ ਤੈਨੂੰ ਮਹਿੰਗਾ, ਪਿੰਡ ਬਟੜਿਆਣੇ ਵਿੱਚ ਦੱਸ ਤੂੰ ਕੀ ਖੰਘਣਾ, ਤੂੰ ਕੀ ਖੰਘਣਾ। ਜੇ ਮੂਹਰੇ ਹੁੰਦੇ ਨਾ ਸਿਪਾਹੀ, ਤੂੰ ਤਾਂ ਮੁੜ ਕੇ ਪੰਜਾਬ ਵੱਲ ਨਹੀਂ ਸੀ ਲੰਘਣਾ, ਜੇ ਮੂਹਰੇ ਹੁੰਦੇ ਨਾ ਸਿਪਾਹੀ। ਭੁਪਿੰਦਰ ਦੀ ਬਸ ਇੱਕ ਗੱਲ ਰੱਖੀਂ ਯਾਦ ਨੀ, ਸੋਚ ਕੇ ਤੂੰ ਆਵੀਂ ਜਦੋਂ ਆਉਣਾ ਹੋਊ ਪੰਜਾਬ ਨੀ। ਭੁਪਿੰਦਰ ਦੀ ਬਸ ਇੱਕ ਗੱਲ ਰੱਖੀਂ ਯਾਦ ਨੀ, ਸੋਚ ਕੇ ਤੂੰ ਆਵੀਂ ਜਦੋਂ ਆਉਣਾ ਹੋਊ ਪੰਜਾਬ ਨੀ। ਮੈਂ ਜਦੋਂ ਦੇਖਾਂ ਰੰਗ ਲਾਲ, ਮੈਨੂੰ ਆਵੇ ਤੇਰੀ ਯਾਦ, ਗੇੜਾ ਛੇਤੀ ਛੇਤੀ ਮਾਰ। ਤੇਰਾ ਇੱਕ ਪਾਸਾ ਗੋਰਾ, ਤੇਰਾ ਇੱਕ ਪਾਸਾ ਲਾਲ, ਮੈਨੂੰ ਦੱਸ ਹੁਣ ਦੂਜਾ ਪਾਸਾ ਕਦੋਂ ਰੰਗਣਾ, ਕਦੋਂ ਰੰਗਣਾ। ਜੇ ਮੂਹਰੇ ਹੁੰਦੇ ਨਾ ਸਿਪਾਹੀ, ਤੂੰ ਤਾਂ ਮੁੜ ਕੇ ਪੰਜਾਬ ਵੱਲ ਨਹੀਂ ਸੀ ਖੰਘਣਾ, ਜੇ ਮੂਹਰੇ ਹੁੰਦੇ ਨਾ ਸਿਪਾਹੀ, ਤੂੰ ਤਾਂ ਮੁੜ ਕੇ ਪੰਜਾਬ ਵੱਲ ਨਹੀਂ ਸੀ ਲੰਘਣਾ, ਜੇ ਮੂਹਰੇ ਹੁੰਦੇ ਨਾ ਸਿਪਾਹੀ। Thank you.